ਹਾਂਜੀ ਦੋਸਤੋ, ਧੰਨਵਾਦ ਸਾਰਿਆਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਰਾਜ਼ੀਨਾਮਾ ਅਤੇ ਇਸ ਦੇ ਲੇਖਕ ਹਨ ਤਲਵਿੰਦਰ ਸਿੰਘ ਜੀ। ਲਓ ਫਿਰ ਸ਼ੁਰੂ ਕਰਦੇ ਹਾਂ ਜੀ ਕਹਾਣੀ ਰਾਜ਼ੀਨਾਮਾ। ਲਾਹੌਰੀਆਂ ਦੀ ਪੱਤੀ ਵਾਲੇ ਜਨ ਘਰ ਸਾਹਮਣੇ ਤਾਰਾਗੜ੍ਹੀਏ ਸਰਦਾਰਾਂ ਦਾ ਟਰੈਕਟਰ ਆ ਕੇ ਰੁਕਿਆ। ਪੰਜ ਸੱਤ ਜਵਾਨ, ਇੰਨੇ ਕੁ ਹੀ ਅੱਧਕੜ ਤੇ ਕੁਝ ਬਜ਼ੁਰਗ ਟਰਾਲੀ ਚੋਂ ਛਾਲਾਂ ਮਾਰ ਕੇ ਉਤਰੇ। ਗੱਭਰੂਆਂ ਨੇ ਮੁੱਛਾਂ ਦਾੜ੍ਹੀਆਂ ਤੇ ਹੱਥ ਫੇਰੇ, ਪੈਂਟਾਂ ਸਵਾਰੀਆਂ ਤੇ ਇੱਕ ਟਾਕੀ ਨਾਲ ਵਾਰੋ-ਵਾਰੀ ਬੂਟ ਝਾੜੇ। ਸਿਆਣਿਆਂ ਤੇ ਬਜ਼ੁਰਗਾਂ ਨੇ ਵੀ ਚਾਦਰੇ ਝਾੜੇ ਤੇ ਸਾਫਿਆਂ ਨਾਲ ਚਿਹਰਿਆਂ ਤੇ ਦਾੜ੍ਹਿਆਂ ਨੂੰ ਸਾਫ਼ ਕੀਤਾ। ਇਹਨਾਂ ਸਾਰਿਆਂ ਦੇ ਚਿਹਰੇ ਤਣੇ ਹੋਏ ਤੇ ਗੁਸੈਲ ਸਨ। ਦੋ ਤਿੰਨਾਂ ਕੋਲ ਰਫਲਾਂ ਤੇ ਕੁਝ ਕੋਲ ਛਵੀਆਂ ਗੰਡਾਸੀਆਂ ਸਨ। ਰਫਲਾਂ ਵਾਲੇ ਸਾਰੇ ਹੀ ਗੱਭਰੂ ਸਨ ਤੇ ਥੋੜ੍ਹਾ ਪਰੇ ਹੋ ਕੇ ਰਫਲਾਂ ਦੇ ਬੋਲਟ ਅੱਗੇ ਪਿੱਛੇ ਕਰਕੇ ਵੇਖਣ ਲੱਗ ਪਏ ਸਨ। ਸਿਆਣੇ ਤੇ ਬਜ਼ੁਰਗਾਂ ਨੇ ਆਪਣਾ ਘੇਰਾ ਬਣਾ ਕੇ ਕੀਤੀ ਜਾਣ ਵਾਲੀ ਗੱਲਬਾਤ ਨੂੰ ਵਾਚਣਾ ਸ਼ੁਰੂ ਕਰ ਦਿੱਤਾ ਸੀ। ਜਨ ਘਰ ਦੇ ਵਿਹੜੇ 'ਚ ਧਰੇਕਾਂ ਤੇ ਨਿੰਮਾਂ ਦੀ ਛਾਂ ਹੇਠਾਂ 15-20 ਮੰਜੇ ਡਾਹੇ ਪਏ ਸਨ। ਕੁਝ ਬੰਦੇ ਪਹਿਲਾਂ ਹੀ ਇਹਨਾਂ 'ਤੇ ਬੈਠੇ ਸਨ ਤੇ ਨਵੇਂ ਪ੍ਰਾਹੁਣਿਆਂ ਦੀ ਆਮਦ 'ਤੇ ਉਹ ਉੱਠ ਖੜੋਤੇ ਤੇ ਇੱਧਰ ਉੱਧਰ ਹੋ ਗਏ ਸਨ। ਜਲਦੀ ਹੀ ਉੱਠਣ ਵਾਲੇ ਸੱਜਣ ਦੁਬਾਰਾ ਆਪਣੇ ਕੁਝ ਹੋਰ ਸਾਥੀਆਂ ਨਾਲ ਆਉਂਦੇ ਦਿਸੇ। ਇਹਨਾਂ ਆਉਣ ਵਾਲਿਆਂ 'ਚ ਪਿੰਡ ਦਾ ਸਰਪੰਚ, ਪੰਚ, ਨੰਬਰਦਾਰ, ਕੁਝ ਹੋਰ ਮੋਹਤਬਰ ਬੰਦੇ ਸ਼ਾਮਲ ਸਨ। ਉਹਨਾਂ ਆਉਂਦਿਆਂ ਹੀ ਗੱਜ ਕੇ ਫਤਿਹ ਬੁਲਾਈ, ਜਿਸ ਦੇ ਜਵਾਬ 'ਚ ਤਾਰਾਗੜ੍ਹੀਏ ਸਰਦਾਰ ਕੁਝ ਰਵਾਜੀ ਜਿਹਾ ਹੋ ਕੇ ਉਹਨਾਂ ਨੂੰ ਮੁਖਾਤਬ ਹੋਏ। ਸੁਨਹਿਰੀ ਕਢਾਈ ਵਾਲਾ ਚਿੱਟਾ ਕੁੜਤਾ ਪਜਾਮਾ ਤੇ ਤਿੱਲੇ ਵਾਲੀ ਰੋਹਬਦਾਰ ਜੁੱਤੀ ਪਾਈ ਸਰਪੰਚ ਸਭ ਤੋਂ ਅੱਗੇ ਸੀ। ਉਹਨੇ ਬੜੇ ਅਦਬ ਤੇ ਸਲੀਕੇ ਨਾਲ ਹੱਥ ਜੋੜ ਕੇ ਆਉਣ ਵਾਲੇ ਪ੍ਰਾਹੁਣਿਆਂ ਨੂੰ ਬੇਨਤੀ ਕੀਤੀ, ਸਰਦਾਰ ਸਾਹਿਬ ਜੀਓ, ਆਓ ਤਸ਼ਰੀਫ ਰੱਖੋ। ਬਸ ਰੱਖ ਹੀ ਰਹੇ ਹਾਂ ਜੀ, ਤੁਸੀਂ ਬੁਲਾਓ ਆਪਣੇ ਸਰਦਾਰਾਂ ਤੇ ਗੱਲ ਕਰੀਏ। ਆਉਣ ਵਾਲੇ ਪ੍ਰਾਹੁਣੇ ਥੋੜ੍ਹੇ ਖਰਬੇ ਹੋ ਕੇ ਕਿਸੇ ਨੇ ਕਿਹਾ ਸੀ। ਉਹ ਵੀ ਆ ਹੀ ਰਹੇ ਨੇ, ਲੋ ਲੈ ਆਓ ਆ ਗਏ ਸਾਹਮਣੇ। ਸਰਪੰਚ ਨੇ ਧਿਆਨ ਗੇਟ ਵੱਲ ਕਰਦਿਆਂ ਕਿਹਾ। ਆ ਗਏ ਤਾਂ ਠੀਕ ਹੈ, ਅਸੀਂ ਵੀ ਆਏ ਬੈਠੇ ਹਾਂ, ਵਿੱਚੋਂ ਫੇਰ ਕਿਸੇ ਨੇ ਕਿਹਾ ਸੀ। ਉਹਨੂੰ ਨਾਲ ਵਾਲੇ ਨੇ ਧੀਰਜ ਰੱਖਣ ਦਾ ਅੱਖ ਦਾ ਇਸ਼ਾਰਾ ਵੀ ਕੀਤਾ। ਨਵੇਂ ਆਉਣ ਵਾਲੇ ਰਸਮੀ ਫਤਿਹ ਬੁਲਾ ਕੇ ਅਗਾਂਹ ਨਿਕਲ ਗਏ। ਚਾਰ ਪੰਜ ਔਰਤਾਂ ਵੀ ਅਗਾਂਹ ਜਾ ਕੇ ਇੱਕ ਪਾਸੇ ਮੰਜੇ 'ਤੇ ਬਹਿ ਗਈਆਂ। ਤਾਰਾਗੜ੍ਹੀਏ ਸਰਦਾਰਾਂ ਚੋਂ ਇੱਕ ਸਿਆਣੀ ਉਮਰ ਦੇ ਬਜ਼ੁਰਗ ਨੇ ਗੱਭਰੂਆਂ ਨੂੰ ਬੜੇ ਜ਼ਬਤ 'ਚ ਰਹਿਣ ਦੀ ਤਾਕੀਦ ਕਰਦਿਆਂ ਢੰਗ ਨਾਲ ਚੱਲਣ ਦਾ ਇਸ਼ਾਰਾ ਕੀਤਾ, ਢੰਗ ਨਾਲ ਬੋਲਣ ਦਾ ਇਸ਼ਾਰਾ ਕੀਤਾ ਤੇ ਸਾਰਿਆਂ ਨੇ ਮੰਜਿਆਂ 'ਤੇ ਤਸ਼ਰੀਫ ਰੱਖ ਲਈ ਸੀ। ਖਾਸੀ ਰੌਣਕ ਬੱਝ ਗਈ ਸੀ। 40-45 ਬੰਦਿਆਂ ਦਾ ਇਕੱਠ ਜੁੜ ਗਿਆ ਸੀ। ਇਹਨਾਂ ਤੋਂ ਇਲਾਵਾ ਕੁਝ ਪਿੱਛੇ ਖਲੋ ਗਏ ਸਨ। ਇਹਨਾਂ ਸਾਰਿਆਂ ਦੇ ਚਿਹਰਿਆਂ ਤੋਂ ਅੱਡੋ ਅੱਡ ਤਰ੍ਹਾਂ ਦੇ ਪ੍ਰਭਾਵ ਦਿਸ ਰਹੇ ਸਨ। ਇਹ ਜੋ ਤਾਰਾਗੜ੍ਹੀਏ ਸਰਦਾਰ ਸਨ, ਇਹਨਾਂ ਦੇ ਚਿਹਰਿਆਂ 'ਤੇ ਰੋਹ ਸਾਫ਼ ਝਲਕ ਰਿਹਾ ਸੀ। ਕੁਝ ਕਰਨ ਮਰਨ ਦੀ ਦ੍ਰਿੜਤਾ ਵੀ ਸਾਫ਼ ਦਿਸਦੀ ਸੀ। ਇਸ ਪਿੰਡ ਦੇ ਸਰਦਾਰਾਂ ਦੇ ਚਿਹਰੇ ਵੀ ਤਣੇ ਹੋਏ ਸਨ। ਉਹਨਾਂ ਦੇ ਨਾਲ ਦੀਆਂ ਔਰਤਾਂ ਵੀ ਬੜੀ ਵਿਸਫੋਟਕ ਸਥਿਤੀ ਵਿੱਚ ਸਨ। ਕਹਿਣ ਵਾਲਿਆਂ ਦੀ ਇਸ ਗੱਲ 'ਚ ਬੜਾ ਵਜ਼ਨ ਸੀ ਕਿ ਜੇ ਕੋਈ ਐਸੀ ਵੈਸੀ ਗੱਲ ਹੋ ਗਈ ਨਾ, ਜੇ ਮਨਾਂ ਪਿੱਛੇ ਉਸਲ ਵਟੇ ਲੈਂਦਾ ਰੋਹ ਬਾਹਰ ਆ ਗਿਆ ਤਾਂ ਸਥਿਤੀ ਸਾਂਭਣੀ ਔਖੀ ਹੋ ਜਾਊਗੀ। ਇਸ ਪਿੰਡ ਦੇ ਸਰਦਾਰ, ਇਹ ਮੁੰਡੇ ਵਾਲੇ ਆਪਣੇ ਇਲਾਕੇ ਦੇ ਅਸਰ ਰਸੂਖ ਵਾਲੇ ਬੰਦੇ ਸਨ। ਜ਼ਮੀਨ ਜਾਇਦਾਦ, ਟਰੈਕਟਰ, ਟਿਊਬਵੈੱਲ, ਹਵੇਲੀਆਂ, ਚੁਬਾਰਿਆਂ ਤੇ ਨੌਕਰਾਂ ਚਾਕਰਾਂ ਦੇ ਮਾਲਕ ਸਨ। ਚੰਗੇ ਸਰਦੇ ਪੁੱਜਦੇ ਸਨ। ਸਮਝਿਆ ਜਾਂਦਾ ਸੀ ਕਿ ਪਿੰਡ ਦੀ ਪੰਚਾਇਤ ਇਹਨਾਂ ਦੀ ਆਪਣੀ ਹੈ। ਬਾਰਡਰ ਏਰੀਏ ਦੇ ਵਸਨੀਕ ਹੋਣ ਕਾਰਨ ਪੁਲਿਸ ਕਚਹਿਰੀਆਂ ਤੇ ਥਾਣਿਆਂ ਦੇ ਨਾਵਾਂ, ਥਾਵਾਂ ਤੇ ਕਸਬਾਂ ਤੋਂ ਚੰਗੀ ਤਰ੍ਹਾਂ ਵਾਕਫ ਸਨ। ਉਹ ਤਾਂ ਇਸ ਅੰਦਾਜ਼ ਵਿੱਚ ਸਨ ਕਿ ਇਹੋ ਜਿਹੀਆਂ ਤਾਂ ਅਸਾਂ ਬੜੀਆਂ ਖਾਧੀਆਂ ਪੀਤੀਆਂ ਨੇ। ਇਹ ਤਾਰਾਗੜ੍ਹੀਏ ਕੁੜੀ ਵਾਲੇ ਸਰਦਾਰ ਜੋ ਟਰਾਲੀ ਭਰ ਕੇ ਬੰਦਿਆਂ ਦੀ ਲਿਆਏ ਸਨ, ਇਸ ਪ੍ਰਭਾਵ ਵਿੱਚ ਸਨ ਕਿ ਅਸੀਂ ਹੱਥੀਂ ਚੂੜੀਆਂ ਤਾਂ ਨਹੀਂ ਪਾਈਆਂ ਹੋਈਆਂ। ਅਮੀਰ ਸਮਝਦੇ ਹੋਣਗੇ ਆਪਣੇ ਆਪ ਨੂੰ ਤਾਂ ਲੱਖ ਵਾਰੀ ਸਮਝਣ। ਕਿਸੇ ਨੂੰ ਭੁੱਲਿਆ ਸੀ ਕਿ ਇਹ ਚੋਰ ਉਚੱਕੇ ਤੇ ਬਲੈਕੀਏ ਨੇ। ਲੜਾਈ ਲੜੀ ਜਾਏਗੀ, ਦਲੀਲ ਦੀ ਵੀ ਤੇ ਡਾਂਗ ਸੋਟੇ ਦੀ ਵੀ। ਹਾੜ੍ਹੀ ਦੇ ਪੈਸੇ ਤਾਰਾਗੜ੍ਹੀਏ ਸਰਦਾਰਾਂ ਵੀ ਤਾਜ਼ੇ-ਤਾਜ਼ੇ ਵੱਟੇ ਸੀ। ਇੱਕ ਅੱਧਾ ਬੰਦਾ ਹੇਠ ਉੱਪਰ ਹੋਣ ਦੀ ਸੂਰਤ 'ਚ ਸਥਿਤੀ ਸਾਂਭਣ ਦੀ ਸਮਰੱਥਾ ਰੱਖਦੇ ਸੀ ਉਹ ਵੀ। ਨਿਪਟਾਰਾ ਕਰਾਉਣ ਆਏ ਮੋਹਤਬਰ ਬੰਦਿਆਂ ਤੋਂ ਇਲਾਵਾ ਇਹ ਜੋ ਹੋਰ ਸੱਜਣ ਮਿੱਤਰ ਖਲੋਤੇ ਸਨ, ਇਹਨਾਂ 'ਚੋਂ ਬਹੁਤੇ ਤਾਂ ਤਮਾਸ਼ਬੀਨ ਹੀ ਸੀਗੇ। ਇਹਨਾਂ ਨੇ ਸਥਿਤੀ ਨੂੰ ਹਰ ਹਾਲਤ 'ਚ ਮਾਨਣਾ ਸੀ। ਉਹਨਾਂ ਲਈ ਇਹ ਇੱਕ ਮੈਚ ਹੋਣ ਲੱਗਿਆ ਸੀ। ਦੋ ਟੀਮਾਂ ਸਨ ਆਹਮੋ ਸਾਹਮਣੇ। ਇਹਨਾਂ ਨੇ ਗੋਲ ਗਿਣਨੇ ਸੀ, ਇੱਕ ਦੂਜੇ ਦੇ ਨੰਬਰ ਲਾਉਣੇ ਸੀ। ਕਿਸੇ ਧਿਰ ਦੇ ਪੱਖ 'ਚ ਜਾਂ ਵਿਰੋਧ 'ਚ ਉਹ ਬਿਲਕੁਲ ਨਹੀਂ ਸੀਗੇ। ਇਸੇ ਲਈ ਉਹ ਐਸੀ ਥਾਂ 'ਤੇ ਖਲੋਤੇ ਸੀ ਜਿੱਥੋਂ ਬਿਨਾਂ ਉਲਝਣ ਭੱਜਿਆ ਵੀ ਜਾ ਸਕਦਾ ਹੋਵੇ। ਇਹ ਦੋਵੇਂ ਧਿਰਾਂ ਦੇ ਬੰਦੇ, ਜਿਨ੍ਹਾਂ ਦੀਆਂ ਸੋਚਾਂ, ਚਿਹਰਿਆਂ ਤੇ ਹੱਥਾਂ 'ਚ ਫੜੀਆਂ ਚੀਜ਼ਾਂ ਤੋਂ ਲੱਗਦਾ ਸੀ ਕਿ ਉਹ ਲੜਨ ਮਰਨ 'ਤੇ ਉਤਾਰੂ ਨੇ, ਸਿਰਫ ਲੜਨ ਮਰਨ 'ਤੇ ਇਕੱਤਰ ਨਹੀਂ ਸਨ ਹੋਏ। ਇਹ ਸਾਰੇ ਬੜੇ ਸੁਲਝੇ ਤੇ ਹੰਢੇ ਵਰਤੇ ਬੰਦੇ ਸਨ। ਦਲੀਲ ਦੀ ਗੱਲਬਾਤ ਨਾਲ ਮਸਲਾ ਹੱਲ ਕਰਨਾ ਜਾਣਦੇ ਸਨ।
ਹੋਸ਼ੇ ਤੇ ਹੁੱਲੜਬਾਜ਼ ਬਿਲਕੁਲ ਨਹੀਂ ਸਨ। ਇਹ ਹਥਿਆਰ ਕਤਲੇਆਮ ਲਈ ਨਹੀਂ, ਆਪਣੀ ਸੁਰੱਖਿਆ ਲਈ ਲਿਆਏ ਸਨ। ਥੋੜ੍ਹੇ ਰੋਹਬ ਦਾਬ ਦਾ ਪ੍ਰਭਾਵ ਜਮਾਉਣ ਲਈ ਵੀ ਨਾਲ ਲੈ ਕੇ ਆਏ ਸਨ ਹਥਿਆਰ ਇਹ। ਉਂਝ ਯਤਨ ਦੋਹਾਂ ਧਿਰਾਂ ਦਾ ਭਰਪੂਰ ਸੀ ਕਿ ਗੱਲ ਨਿਬੜ ਜੇ, ਨਿੱਤ ਦਾ ਕਲੇਸ਼ ਖਤਮ ਹੋਵੇ, ਰੋਜ਼-ਰੋਜ਼ ਦੀ ਕਿਚ-ਕਿਚ ਮੁੱਕੇ। ਮਸਲਾ ਨਿਬੇੜਨ ਲਈ ਇੱਕਾ ਦੁੱਕਾ ਯਤਨ ਵੀ ਹੋਏ ਸਨ, ਪਰ ਅੱਜ ਵਰਗਾ ਫੈਸਲਾਕੁਨ ਅਖਾੜਾ ਨਹੀਂ ਸੀ ਕਦੇ ਲੱਗਿਆ। ਆਪੋ ਵਿੱਚ ਹੀ ਗੱਲ ਕੱਥ ਤੇਜ਼ ਹੋਣ ਲੱਗੀ ਸੀ। ਹੌਲੀ-ਹੌਲੀ ਇਹ ਗੱਲ ਕੱਥ ਕਾਵਾਂ ਰੋਲੀ 'ਚ ਵਟਣ ਲੱਗ ਪਈ। ਕਿਤੇ-ਕਿਤੇ ਤਲਖ ਕਲਾਮੀ ਵੀ ਤੁਰ ਪਈ ਸੀ। ਇਹੋ ਵੇਲਾ ਸੀ ਸਮਝਦਾਰ ਸਿਆਣੇ ਸਰਪੰਚ ਦੇ ਨੇਤਰ ਪੈਣ ਦਾ। ਸੋ ਉਹਨੇ ਬੜੇ ਸਹਿਜ ਢੰਗ ਨਾਲ ਢਾਠੀ ਖੋਲ੍ਹੀ ਤੇ ਉਸੇ ਅੰਦਾਜ਼ 'ਚ ਉਹਦੀ ਪੂਣੀ ਬਣਾ ਕੇ ਪੱਗ ਦੇ ਵਿੱਚ ਹੀ ਤੁੰਨ ਲਈ। ਉਹ ਸਰੀਰਕ ਹਰਕਤ ਤੋਂ ਸੰਕੇਤ ਦੇ ਰਿਹਾ ਸੀ ਕਿ ਕਾਰਵਾਈ ਆਰੰਭ ਹੋਣ ਵਾਲੀ ਹੈ। ਉਸ ਤੋਂ ਪਿੱਛੋਂ ਪੰਚਾਂ ਤੇ ਨੰਬਰਦਾਰਾਂ ਵੀ ਹਿੱਲ-ਜੁਲ ਕਰਕੇ ਇਸ ਆਰੰਭਤਾ ਦਾ ਸਵਾਗਤ ਕੀਤਾ। ਸਰਪੰਚ ਕੁਰਸੀ ਦੀਆਂ ਕਮਜ਼ੋਰ ਬਾਹੀਆਂ ਤੇ ਜ਼ੋਰ ਦਿੰਦਾ ਉੱਠਿਆ ਤੇ ਹੱਥ ਜੋੜ ਕੇ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਲ ਮੁਖਾਤਬ ਹੋਇਆ। ਰਲੇ ਮਿਲੇ ਪ੍ਰਤੀਕਰਮ ਵਜੋਂ ਸੰਗਤ ਚੋਂ ਫਤਿਹ ਦਾ ਜਵਾਬ ਆਇਆ। ਇੱਕ ਛਿਣ ਲਈ ਆਪਸੀ ਗੱਲਬਾਤ ਰੁਕੀ ਤੇ ਉਸੇ ਛਿਣ ਦੁਬਾਰਾ ਸ਼ੁਰੂ ਹੋ ਗਈ। ਮੇਰੀ ਸਰਦਾਰਾਂ ਨੂੰ ਬੇਨਤੀ ਹੈ ਕਿ ਚੁੱਪ ਦਾ ਦਾਨ ਬਖਸ਼ਿਆ ਜਾਏ। ਸਰਪੰਚ ਨੇ ਆਪਣੀ ਬੋਲੀ 'ਚ ਹੱਦੋਂ ਵੱਧ ਮਿਠਾਸ ਘੋਲਦਿਆਂ ਕਿਹਾ। ਕਾਹਦਾ ਚੁੱਪ ਦਾ ਦਾਨ ਬਖਸ਼ੀਏ? ਵਿੱਚੋਂ ਹੀ ਕਿਸੇ ਨੇ ਤਾਰਾਗੜ੍ਹੀਏ ਸਰਦਾਰਾਂ ਦੀ ਧਿਰ 'ਚੋਂ, ਜਿਸ ਨੇ ਆਪਣੇ ਆਪ ਨੂੰ ਸਾਰਿਆਂ ਤੋਂ ਵੱਧ ਬੋਲਦਾ ਮਹਿਸੂਸ ਕੀਤਾ ਸੀ, ਆਪਣੇ ਅੱਖੜ ਰੌਂ 'ਚ ਕਿਹਾ ਸੀ। ਸਰਦਾਰ ਸਾਹਿਬ, ਧੀਰਜ ਰੱਖੋ। ਸਰਪੰਚ ਨੇ ਉਵੇਂ ਹੀ ਸਬਰ ਠੰਮੇ ਨਾਲ ਕਿਹਾ ਸੀ। ਅਸੀਂ ਸਾਰੇ ਇੱਕੋ ਹੀ ਮੰਤਵ ਨਾਲ ਇਕੱਠੇ ਹੋਏ ਹਾਂ ਇੱਥੇ। ਕਾਰਵਾਈ ਸ਼ੁਰੂ ਕਰੀਏ ਤੇ ਗੱਲ ਮੁਕਾਈਏ। ਆਪਾਂ ਗੱਲ ਨੂੰ ਕਿਸੇ ਸਹੀ ਢੰਗ ਨਾਲ ਸਿਰੇ ਲਾਉਣਾ ਹੈ। ਤੁਸੀਂ ਸਾਡੇ ਮਾਣਯੋਗ ਪ੍ਰਾਹੁਣੇ ਹੋ। ਉਹ ਹੱਦੋਂ ਵੱਧ ਮਿੱਠਾ ਸੀ। ਉਹ ਬੰਦਾ ਚੁੱਪ ਕਰ ਗਿਆ, ਪਰ ਵੱਟ ਖਾ ਗਿਆ। ਉਹਨੇ ਆਪਣਾ ਗੁੱਸਾ ਆਪਣੇ ਵੱਲ ਪਾਣੀ ਦਾ ਗਲਾਸ ਵਧਾਉਂਦੇ ਚੌਕੀਦਾਰ ਤੇ ਥੁੱਕ ਕੇ ਦਿੱਤਾ। ਪੁੱਤ ਮੇਰਿਆ, ਸਾਨੂੰ ਪਾਣੀ ਦਿੰਦੇ ਹੋ ਨਾ, ਤੁਹਾਨੂੰ ਅਸੀਂ ਪਾਣੀ ਪਿਆਵਾਂਗੇ ਅੱਜ, ਫੇਰ ਵੇਖਿਓ ਬਣਦੀ ਕੀ ਹੈ। ਉਹ ਹੌਲੀ ਕੁ ਦੇਣੇ ਬੋਲਿਆ ਸੀ। ਚੌਕੀਦਾਰ ਨੇ ਨਾ ਕੁਝ ਆਖਣਾ ਸੀ ਤੇ ਨਾ ਕੁਝ ਆਖਿਆ, ਚੁੱਪਚਾਪ ਗਲਾਸ ਲੈ ਕੇ ਪਰੇ ਹੋ ਗਿਆ। ਪਰ ਦੂਜੀ ਧਿਰ ਚੋਂ ਇੱਕ ਬੰਦਾ, ਜਿਹੜਾ ਉਹਦੀ ਗੱਲ ਦੀ ਕੌੜ ਖਾ ਗਿਆ ਸੀ, ਸਿਰੋਂ ਸਾਫਾ ਲਾਹ ਕੇ ਝਾੜਦਾ ਤੇ ਮੁੜ ਸਿਰ ਤੇ ਵਲਦਾ ਨੱਕ ਚੜ੍ਹਾ ਕੇ ਬੋਲਿਆ, ਮੂੰਹ ਸੰਭਾਲ ਕੇ ਗੱਲ ਕਰੋ ਭਾਈ ਸਾਹਿਬ, ਐਂ ਕੱਚੀਆਂ ਭੁੰਨੀਆਂ ਨਹੀਂ ਮਰਦੀਆਂ, ਸਿਆਣਿਆਂ ਤੇ ਸ਼ਰੀਫਾਂ ਵਾਂਗ ਬੈਠੋ। ਇੱਕ ਜ਼ਿੰਮੇਵਾਰ ਆਦਮੀ ਗੱਲ ਕਰ ਰਿਹਾ, ਉਹਨੂੰ ਸੁਣੋ। ਜ਼ਿੰਮੇਵਾਰ? ਉਸ ਬੰਦੇ ਨੇ ਵਿਅੰਗ 'ਚ ਮੂੰਹ ਵਿਗਾੜਿਆ।
ਪਰ ਉਸੇ ਵਕਤ ਉਹਦੇ ਨਾਲ ਦੇ ਬੰਦੇ ਨੇ ਉਹਦੇ ਮੋਢੇ ਤੋਂ ਹਲੂਣ ਕੇ ਸ਼ਾਂਤ ਕੀਤਾ। ਚੁੱਪ ਕਰਕੇ ਬਹਿ ਨਦਾਨਿਆ, ਐਵੇਂ ਨਹੀਂ ਕਮਲੀਆਂ ਮਰੀਦੀਆਂ, ਉਹ ਹੌਲੀ ਦੇਣੇ ਬੋਲਿਆ ਸੀ। ਸਰਪੰਚ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰਦਿਆਂ ਕਿਹਾ, ਸਾਰੇ ਹੀ ਆਪੋ ਆਪਣੀ ਥਾਂ ਸਿਆਣੇ ਐ, ਵੱਡੇ ਐ। ਭਰਾਵਾਂ ਨੇ ਇਹ ਕੁਰਸੀ ਜੇ ਮੈਨੂੰ ਬਖਸ਼ੀ ਹੈ ਤਾਂ ਮੇਰੀ ਬੇਨਤੀ ਸਵੀਕਾਰ ਕੀਤੀ ਜਾਏ। ਮੈਂ ਤੁਹਾਡਾ ਸਭ ਦਾ ਸੇਵਾਦਾਰ ਹਾਂ। ਮੈਨੂੰ ਗੱਲ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਸ਼ੁਰੂ ਕਰੋ, ਸ਼ੁਰੂ ਕਰੋ ਗੱਲ, ਤੁਹਾਨੂੰ ਰੋਕਿਆ ਕਿਹਨੇ ਹੈ ਜੀ? ਰਲਵੀਂ ਮਿਲਵੀਂ ਆਵਾਜ਼ ਇਕੱਠ 'ਚ ਉੱਠੀ ਤੇ ਸਾਰਿਆਂ ਨੇ ਧਿਆਨ ਸਰਪੰਚ ਵੱਲ ਕੇਂਦਰਿਤ ਕਰ ਲਿਆ। ਗੱਲ ਤਾਂ ਸਾਰੇ ਜਾਣਦੇ ਐ, ਸਰਪੰਚ ਨੇ ਗੱਲ ਸ਼ੁਰੂ ਕੀਤੀ। ਇੱਕ ਛੋਟੀ ਜਿਹੀ ਗੱਲ ਫੈਲ ਕੇ ਵੱਡੀ ਹੋ ਗਈ। ਇੱਕ ਦੂਜੇ ਪ੍ਰਤੀ ਨਾ ਸਮਝੀ ਤੇ ਗਲਤ ਫਹਿਮੀਆਂ ਕਾਰਨ ਇੰਜ ਹੋਇਆ। ਛੋਟੀ ਜਿਹੀ ਗੱਲ ਫੈਲ ਕੇ ਕਿੱਦਾਂ ਵੱਡੀ ਹੋ ਗਈ? ਜ਼ਰਾ ਚਾਨਣਾ ਪਾਓ ਸਰਪੰਚ ਜੀ, ਇਕੱਠ 'ਚੋਂ ਕੋਈ ਬੋਲਿਆ, ਜਿਸ ਬਾਰੇ ਪਤਾ ਨਾ ਲੱਗਿਆ ਕਿ ਉਹ ਕਿਹੜੀ ਧਿਰ ਵੱਲੋਂ ਸੀ। ਉਹ ਕਿਸੇ ਵੀ ਧਿਰ ਦਾ ਸੀ, ਪਰ ਉਹ ਬੋਲਿਆ ਐਸੇ ਲਹਿਜੇ ਸੀ ਕਿ ਸਰਪੰਚ ਨੂੰ ਉਹਦੀ ਗੱਲ ਦੀ ਸੁੱਟ ਪਾਉਣੀ ਮੁਸ਼ਕਲ ਜਾਪੀ। ਸਰਪੰਚ ਨੇ ਉਸ ਨੂੰ ਗਹੁ ਨਾਲ ਵੇਖਿਆ, ਫਿਰ ਸਾਰਿਆਂ 'ਤੇ ਨਜ਼ਰ ਦੌੜਾਈ। ਸਾਰੇ ਗੰਭੀਰ ਤੇ ਚੁੱਪ ਬੈਠੇ ਉਹਦੇ ਵੱਲ ਵੇਖ ਰਹੇ ਸਨ। ਸਰਪੰਚ ਨੇ ਗੱਲ ਤੋਰੀ, ਸਾਰਾ ਨਗਰ ਜਾਣਦਾ ਹੈ ਕਿ ਤਾਰਾਗੜ੍ਹੀਏ ਸਰਦਾਰ ਮਿਲਖਾ ਸਿੰਘ ਦੀ ਬੀਬੀ ਆਪਣੇ ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਸਰਦਾਰ ਬਲਾਕਾ ਸਿੰਘ ਦੇ ਕਾਕੇ ਅਮਰੀਕੇ ਨਾਲ ਵਿਆਹੀ ਹੋਈ ਹੈ। ਇਹ ਵਿਆਹ 3 ਸਾਲ ਪਹਿਲਾਂ ਪੂਰੇ ਠਾਠ ਬਾਠ ਨਾਲ ਹੋਇਆ ਸੀ। ਆਪਣੇ ਇਲਾਕੇ 'ਚ ਅੱਜ ਵੀ ਇਹਦੀ ਚਰਚਾ ਹੁੰਦੀ ਹੈ ਤੇ ਜੋ ਲੋਕਾਚਾਰੀ ਬਣੀ ਹੈ ਤਾਰਾਗੜ੍ਹੀਏ ਸਰਦਾਰਾਂ ਪੂਰੀ ਕੀਤੀ, ਸਗੋਂ ਮੈਂ ਤਾਂ ਕਹੂੰਗਾ ਉਦੋਂ ਵੀ ਵੱਧ ਕੀਤਾ। ਬੜੇ ਭਲੇ ਮਾਨਸ ਬੰਦੇ ਹੈ ਇਹ ਤਾਰਾਗੜ੍ਹੀਏ ਸਰਦਾਰ, ਸ਼ਰੀਫ ਤੇ ਮੂੰਹ ਮੱਥੇ ਲੱਗਣ ਵਾਲੇ। ਆਪਣੇ ਪਿੰਡ ਦੇ ਸਰਦਾਰ ਵੀ ਚੰਗੇ ਰਸੂਖ ਵਾਲੇ ਹੈ। ਜਿੰਨੇ ਕੁ ਅਸੀਂ ਸਾਰੇ ਜਾਣਦੇ ਹਾਂ, ਪਰਿਵਾਰਾਂ 'ਚ ਵਿਚਾਰਾਂ ਦਾ ਟਕਰਾਓ ਮਾਮੂਲੀ ਗੱਲਾਂ ਤੋਂ ਵੀ ਹੋ ਜਾਂਦਾ ਹੈ ਤੇ ਸਮਝਦਾਰ ਬੰਦਾ ਇਹਨਾਂ ਮਾਮੂਲੀ ਗੱਲਾਂ ਨੂੰ ਟਾਲ ਵੀ ਦਿੰਦਾ ਹੈ ਤੇ ਸੰਬੰਧ ਸਹਿਜ ਰੱਖ ਸਕਦਾ ਹੈ। ਤਾਰਾਗੜ੍ਹੀਏ ਸਰਦਾਰਾਂ ਦੀ ਬੀਬੀ ਪੜ੍ਹੀ ਲਿਖੀ ਤਾਂ ਹੈ, ਪਰ ਕੁਝ ਵਧੇਰੇ ਮੂੰਹ ਜ਼ੋਰ ਹੈ ਤੇ ਆਪ ਹੁਦਰੀ ਹੈ। ਗੱਲ ਇੱਦਾਂ ਹੋਈ ਕਿ ਗੱਲ ਜੇ ਮੂੰਹੋਂ ਕੱਢੀ ਹੈ ਤਾਂ ਇੱਕ ਪਾਸੜ ਨਾ ਰਹੇ ਸਰਪੰਚ ਸਾਹਿਬ। ਚੇਤੇ ਰਹੇ ਕਿ ਇੱਥੇ ਸੱਥ 'ਚ ਬੈਠੇ ਤੁਸੀਂ ਸਾਰਿਆਂ ਲਈ ਸਾਂਝੇ ਹੋ। ਮੂੰਹੋਂ ਕੱਢੀ ਗੱਲ ਹਰਫ ਹਰਫ ਸਿੱਧ ਕਰਨੀ ਪਊਗੀ। ਸਰਦਾਰ ਮਿਲਖਾ ਸਿੰਘ, ਜੋ ਕਿ ਲੜਕੀ ਦਾ ਪਿਓ ਸੀ, ਉਹਦੀਆਂ ਅੱਖਾਂ ਭਖਣ ਲੱਗੀਆਂ ਤੇ ਉਹ ਖੜ੍ਹਾ ਹੋ ਕੇ ਕਹਿ ਰਿਹਾ ਸੀ, ਖਿਆਲ ਰੱਖਣਾ ਗੱਲ ਤੁਹਾਡੇ 'ਤੇ ਨਾ ਆਵੇ। ਇਹ ਵੀ ਚੇਤੇ ਰਹੇ ਕਿ ਮੈਨੂੰ ਕਿਸੇ ਨੇ ਕਿਹਾ ਸੀ ਕਿ ਸੁਣੋ, ਇੱਕ ਜ਼ਿੰਮੇਵਾਰ ਬੰਦਾ ਬੋਲ ਰਿਹਾ ਹੈ, ਗਲਤ ਬਿਆਨਬਾਜ਼ੀ ਕਰਨ ਵਾਲੇ ਦੀ ਅਸੀਂ ਅਹੀ ਤਹੀ ਫੇਰ ਦਿਆਂਗੇ।
ਤੂੰ ਛੱਡ ਨਿਧਾਨਿਆ, ਉਹਦੇ ਕੋਲ ਬੈਠੇ ਬੰਦੇ ਨੇ ਉਹਨੂੰ ਫੇਰ ਰੋਕਿਆ ਸੀ, ਕਿਉਂਕਿ ਉਹ ਵਿੱਚ ਐਵੇਂ ਬੋਲ ਪੈਂਦਾ ਸੀ। ਛੱਡ ਨਿਧਾਨਿਆ ਕੀ ਓਏ, ਉਹਨੇ ਤੈਸ਼ 'ਚ ਆ ਕੇ ਕਿਹਾ, ਗੱਲਾਂ ਸੁਣਨ ਨਹੀਂ ਆਏ ਇੱਥੇ। ਸੋਨੇ ਵਰਗੀ ਧੀ ਦੀ ਕੀ ਕਦਰ ਪਾਈ ਐ ਇਹਨਾਂ ਨੇ। ਇਹ ਵੱਡੇ ਖੱਬੀ ਖਾਨ, ਕੌਣ ਨਹੀਂ ਜਾਣਦਾ ਇਹਨਾਂ ਨੂੰ। ਇੱਕ ਹੋਰ ਦਾਨੇ ਜਿਹੇ ਬੰਦੇ ਨੇ ਉਹਨੂੰ ਵਰਜਿਆ, ਨਿਧਾਨ ਸਿਆਂ, ਆਪਾਂ ਜ਼ਰਾ ਕੁ ਰੁਕੀਏ, ਵੇਖਦੇ ਹਾਂ ਗੱਲ ਕਿੱਧਰ ਨੂੰ ਤੋਰਦੇ ਐ, ਸੁਣ ਤਾਂ ਲਈਏ ਨਾ। ਸੁਣ ਲਈਏ ਇਹਨਾਂ ਦੀ ਗੱਲ, ਲੱਗੇ ਐ ਗੱਲਾਂ ਕਰਨ। ਉਹ ਬੁੱਲ੍ਹ ਟੇਰ ਕੇ ਚੁੱਪ ਕਰ ਗਿਆ ਸੀ, ਪਰ ਵਿਹੁ ਘੋਲ ਲਿਆ ਸੀ ਅੰਦਰੇ ਅੰਦਰ। ਤੁਸੀਂ ਸ਼ੁਰੂ ਕਰੋ ਸਰਪੰਚ ਜੀ ਗੱਲ ਨੂੰ, ਸਰਪੰਚ ਦੇ ਕੋਲ ਬੈਠੇ ਮੈਂਬਰ ਨੇ ਕਿਹਾ ਸੀ। ਸਰਪੰਚ ਨੇ ਆਪਣੀ ਸਿਆਣਪ ਤੇ ਦੂਰ ਅੰਦੇਸ਼ੀ ਦਾ ਸਬੂਤ ਦਿੰਦਿਆਂ ਗੱਲ ਸ਼ੁਰੂ ਕੀਤੀ। ਭਾਈਚਾਰਾ ਮਾਫ਼ ਕਰੇ, ਮੂੰਹ ਜ਼ੋਰ ਤੇ ਆਪ ਹੁਦਰਾ, ਇਹ ਦੋ ਲਫ਼ਜ਼ ਮੈਂ ਵਾਪਸ ਲੈਨਾ। ਐਵੇਂ ਕਾਹਲੀ 'ਚ ਨਿਕਲ ਗਏ ਮੇਰੇ ਮੂੰਹੋਂ, ਮੈਨੂੰ ਨਹੀਂ ਸੀ ਇਹ ਕਹਿਣੇ ਚਾਹੀਦੇ। ਇਹ ਮੇਰੀ ਬੇਨਤੀ ਹੈ ਕਿ ਮੈਨੂੰ ਗੱਲ ਉਸੇ ਤਰ੍ਹਾਂ ਕਰਨ ਦੀ ਇਜਾਜ਼ਤ ਦਿੱਤੀ ਜਾਏ ਜਿਸ ਤਰ੍ਹਾਂ ਮੈਂ ਜਾਣਦਾ। ਰਹੇ ਸਮੱਸਿਆ ਦੇ ਬਾਕੀ ਨਿੱਕੇ ਮੋਟੇ ਵੇਰਵੇ, ਮੈਂ ਘਰੋਂ ਘਰੀ ਤਾਂ ਜਾ ਕੇ ਵੇਖਦਾ ਨਹੀਂ। ਮੇਰੀ ਜਾਚੇ ਰਿੜਕੇ ਹੋਏ ਨੂੰ ਹੋਰ ਰਿੜਕਣ ਦਾ ਫਾਇਦਾ ਵੀ ਕੋਈ ਨਹੀਂ। ਗੱਲ ਢੁਕਵੀਂ ਤੇ ਸੰਖੇਪ ਹੋਵੇ ਤਾਂ ਚੰਗੀ ਰਹੂਗੀ। ਬੀਬੀਆਂ ਵਾਲੇ ਪਾਸੇ ਤੋਂ ਸਰਦਾਰ ਬਲਾਕਾ ਸਿਉਂ ਦੀ ਸਰਦਾਰਨੀ ਨੇ ਉੱਠ ਕੇ ਸਰਪੰਚ ਦੀ ਗੱਲ ਟੋਕੀ, ਮੈਂ ਕੁਝ ਕਹਿਣਾ ਚਾਹੁੰਦੀ ਹਾਂ ਨਿਰੰਜਣ ਸਿਆਂ। ਸਰਪੰਚ ਨੇ ਉਹਨੂੰ ਬਹਿਣ ਦਾ ਇਸ਼ਾਰਾ ਕਰਦਿਆਂ ਕਿਹਾ, ਮਾਫ਼ ਕਰਨਾ ਬੀਬੀ ਜੀ, ਤੁਹਾਡੀ ਲੋੜ ਪਊਗੀ ਤਾਂ ਤੁਹਾਨੂੰ ਪੁੱਛਾਂਗੇ, ਤੁਸੀਂ ਹਾਲੇ ਬੈਠੋ। ਤੇ ਉਹਦੇ ਬਹਿਣ ਪਿੱਛੋਂ ਗੱਲ ਅਗਾਂਹ ਤੋਰਦਿਆਂ ਸਰਪੰਚ ਨੇ ਕਿਹਾ ਸੀ, ਸਰਦਾਰਾਂ ਦੀ ਧੀ ਪੜ੍ਹੀ ਲਿਖੀ ਹੋਣ ਕਾਰਨ ਕਿਸੇ ਕੰਮ ਨੂੰ ਹੱਥ ਨਹੀਂ ਸੀ ਲਾਉਂਦੀ। ਇਸ ਗੱਲ ਦਾ ਬਹੁਤਾ ਇਤਰਾਜ਼ ਨਹੀਂ ਸੀ ਕੀਤਾ ਗਿਆ, ਕਿਉਂਕਿ ਮਹਾਰਾਜ ਸੁੱਖ ਰੱਖੇ ਘਰ 'ਚ ਕੰਮਕਾਰ ਕਰਨ ਨੂੰ ਨੌਕਰ ਚਾਕਰ ਬਥੇਰੇ ਨੇ। ਰੋਟੀ ਟੁੱਕ ਸਰਦਾਰਨੀ ਆਪ ਕਰਦੀ ਰਹੀ ਹੈ। ਘੁੰਡ ਕੱਢਣ, ਸਿਆਣਿਆਂ ਦੇ ਪੈਰੀਂ ਹੱਥ ਲਾਉਣ ਤੇ ਅੱਖ ਨਿਵਾ ਕੇ ਗੱਲ ਕਰਨ ਵਰਗੇ ਰਿਵਾਜ਼ਾਂ ਨੂੰ ਬੀਬੀ ਨੇ ਕਦੇ ਮੰਨਿਆ ਹੀ ਨਹੀਂ। ਸੁਣਦੇ ਹਾਂ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਇਹਨਾਂ ਗੱਲਾਂ ਦੀ ਪਰਵਾਹ ਘੱਟ ਹੀ ਕਰਦੇ ਹੈ। ਉਹ ਸਾਰਿਆਂ ਵੱਡਿਆਂ ਨਿੱਕਿਆਂ ਨੂੰ ਬਰਾਬਰ ਕਹਿੰਦੇ ਹੈ। ਹੋ ਸਕਦਾ ਸਿਆਣਿਆਂ ਨੂੰ ਵੀ ਮੂਰਖ ਹੀ ਸਮਝਦੇ ਹੋਣ। ਖੈਰ, ਇਹ ਕੁਝ ਦੱਬਿਆ ਘੁੱਟਿਆ ਉਸ ਦਿਨ ਫੁੱਟ ਕੇ ਬਾਹਰ ਆਇਆ ਜਿਸ ਦਿਨ ਫਰਿੱਜ ਵਿੱਚੋਂ ਕੋਈ ਦਾਲ ਸਬਜ਼ੀ ਕੱਢਣ ਵੇਲੇ ਅਮਰੀਕ ਸਿੰਘ ਦੀ ਨਿੱਕੀ ਭੈਣ ਕੋਲੋਂ ਪਤੀਲਾ ਉਲਟ ਗਿਆ ਤੇ ਫਰਿੱਜ ਲਿਬੜ ਗਈ। ਬੀਬੀ ਰਾਣੀ ਨੇ ਕੁੜੀ ਦੇ ਚਪੇੜ ਮਾਰੀ ਤੇ ਝਿੜਕਿਆ ਕਿ ਅੱਗੇ ਤੋਂ ਉਹ ਉਸ ਦੀ ਕਿਸੇ ਚੀਜ਼ ਨੂੰ ਹੱਥ ਨਾ ਲਾਵੇ। ਫਿਰ ਤੂੰ ਤੂੰ ਮੈਂ ਮੈਂ ਸ਼ਾਇਦ ਅੱਡ ਹੋਣ ਬਾਰੇ ਵੀ ਹੋਣ ਲੱਗ ਪਈ ਸੀ, ਪਰ ਅਮਰੀਕ ਸਿੰਘ ਨਹੀਂ ਸੀ ਮੰਨਿਆ। ਕਲੇਸ਼ ਹੋਰ ਵਧਿਆ। ਸਰਦਾਰਨੀ ਨੇ ਵਰਜਿਆ ਹੋਊ ਤਾਂ ਉਹਦੇ ਨਾਲ ਤਲਖ ਕਲਾਮੀ ਕਰ ਲਈ ਤੇ ਫੇਰ ਇੱਕ ਦਿਨ ਇਸ ਵਾਰ ਜਦੋਂ ਮਿਲਖਾ ਸਿੰਘ ਨੇ ਉੱਠ ਕੇ ਸਰਪੰਚ ਦੀ ਗੱਲ ਟੋਕੀ ਤਾਂ ਉਹਦੀਆਂ ਅੱਖਾਂ ਮਸਾਲਾਂ ਵਾਂਗ ਜਗ ਰਹੀਆਂ ਸਨ।
ਜ਼ਬਤ ਤੇ ਸੰਜਮ ਕਾਇਮ ਰੱਖਦਿਆਂ ਉਹਨੇ ਕਿਹਾ, ਮੈਂ ਬੇਨਤੀ ਕੀਤੀ ਸੀ ਨਾ ਕਿ ਗੱਲ ਇੱਕ ਪਾਸੜ ਨਾ ਹੋਵੇ, ਪਰ ਇਹ ਇੱਕ ਪਾਸੜ ਹੋ ਰਹੀ ਹੈ। ਸਰਪੰਚ ਇੱਕ ਘਰ ਦੀ ਬੋਲੀ ਬੋਲ ਰਿਹਾ, ਇਹ ਨਿਆਂ ਵਾਲੇ ਪਾਸੇ ਜਾਂਦਾ ਰਵੱਈਆ ਤਾਂ ਉੱਕਾ ਹੀ ਨਹੀਂ। ਸਾਨੂੰ ਨਹੀਂ ਮਨਜ਼ੂਰ ਇਸ ਪੰਚਾਇਤ ਦਾ ਕੱਖ ਵੀ। ਹਾਂ ਹਾਂ ਠੀਕ ਹੈ, ਸਾਨੂੰ ਨਹੀਂ ਮਨਜ਼ੂਰ। ਤਾਰਾਗੜ੍ਹੀਏ ਸਰਦਾਰਾਂ ਦੀ ਧਿਰ ਚੋਂ ਲਗਭਗ ਸਾਰੇ ਹੀ ਬੋਲਣ ਲੱਗ ਪਏ ਸੀ। ਜਦੋਂ ਮੈਂ ਪਹਿਲਾਂ ਕਿਹਾ ਸੀ ਇਹ ਲੋਕ ਚੁਸਤੀਆਂ ਵਿਖਾਉਣੋਂ ਬਾਜ਼ ਨਹੀਂ ਆਉਣਗੇ, ਤਾਂ ਉਦੋਂ ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣੀ। ਉਦੋਂ ਤਾਂ ਮੈਨੂੰ ਕਹਿੰਦੇ ਰਹੇ ਚੁੱਪ ਰਹਿ ਰੰਧਾਨਿਆ, ਚੁੱਪ ਰਹਿ ਰੰਧਾਨਿਆ। ਹੁਣ ਦੱਸੋ। ਨਿਧਾਨਾ ਫੇਰ ਗੁੱਸੇ 'ਚ ਬੋਲਿਆ ਸੀ, ਭਾਈ ਨਿਧਾਨ ਸਿਆਂ ਦੀ ਗੱਲ 16 ਆਨੇ ਸੱਚੀ ਹੈ, ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਇੱਕ ਹੋਰ ਹਮਾਇਤੀ ਉਹਦਾ ਉੱਠ ਕੇ ਇਹ ਗੱਲ ਕਹਿਣ ਲੱਗਿਆ ਸੀ। ਸਰਪੰਚ ਨੇ ਆਪਣੀ ਸਿਆਣਪ ਦੀ ਅਗਲੀ ਕੌਡੀ ਸੁੱਟਦਿਆਂ ਕਿਹਾ, ਮੈਥੋਂ ਜੇ ਗਲਤ ਬਿਆਨੀ ਹੋਈ ਹੋਵੇ ਤਾਂ ਭਾਈਚਾਰਾ ਮੈਨੂੰ ਮਾਫ਼ ਕਰੇ। ਆਪਣੇ ਵੱਲੋਂ ਮੈਂ ਹੁਣ ਕੁਝ ਨਹੀਂ ਕਹਿਣਾ। ਇਹ ਠੀਕ ਹੈ ਕਿ ਆਪਾਂ ਨਿਪਟਾਰਾ ਹੀ ਕਰਨਾ ਤੇ ਕਰਨਾ ਵੀ ਹਾਂ ਪੱਖੀ ਹੈ। ਦੋਹਾਂ ਧਿਰਾਂ ਨੂੰ ਇੱਕ ਦੂਜੇ ਨਾਲ ਗਿਲੇ ਸ਼ਿਕਵੇ ਤਾਂ ਹੈਗੇ ਹੀ ਹੈ। ਜੇ ਭਰਾਵਾਂ ਦੀ ਰਾਏ ਹੋਵੇ ਤਾਂ ਆਪਾਂ ਇਹਨਾਂ ਦੇ ਮੂੰਹੋਂ ਹੀ ਇਹ ਗਿਲੇ ਸ਼ਿਕਵੇ ਕਿਉਂ ਨਾ ਸੁਣੀਏ, ਸ਼ਾਇਦ ਉਸੇ 'ਚੋਂ ਕੋਈ ਰਾਹ ਨਿਕਲ ਆਵੇ। ਹਾਂ ਹਾਂ ਠੀਕ ਹੈ, ਇਹ ਗੱਲ ਬਿਲਕੁਲ ਠੀਕ ਹੈ। ਉੱਥੇ ਬੈਠੇ ਸਾਰਿਆਂ ਨੇ ਹੀ ਲਗਭਗ ਇੱਕ ਆਵਾਜ਼ 'ਚ ਇਹ ਗੱਲ ਕਹੀ ਸੀ। ਮੇਰੀ ਬੇਨਤੀ ਹੈ ਕਿ ਸਰਦਾਰ ਮਿਲਖਾ ਸਿੰਘ ਜੀ ਢੁਕਵੇਂ ਲਫ਼ਜ਼ਾਂ ਦੇ ਵਿੱਚ ਆਪਣਾ ਵਾਜਬ ਹਿਰਖ ਵੀ ਦੱਸਣ ਤੇ ਹੱਲ ਦਾ ਸੁਝਾਅ ਵੀ ਦੇਣ। ਆਪਣੇ ਠੰਡੇ ਸੁਭਾਅ ਮੁਤਾਬਕ ਸਰਪੰਚ ਕਹਿ ਕੇ ਕੁਰਸੀ 'ਤੇ ਬਹਿ ਗਿਆ। ਸਰਦਾਰ ਮਿਲਖਾ ਸਿੰਘ ਪੰਚਾਇਤ ਨੂੰ ਮੁਖਾਤਬ ਹੋਇਆ। ਕਾਫੀ ਕੁਝ ਕਹਿ ਦਿੱਤਾ ਗਿਆ, ਮੈਂ ਕੀ ਕਹਿਣਾ। ਧੀਆਂ ਵਾਲੇ ਆ ਸਰਦਾਰ ਬਹਾਦਰ ਜੀ, ਤੇ ਧੀਆਂ ਵਾਲੇ ਨੀਵੇਂ ਗਿਣੇ ਜਾਂਦੇ ਐ। ਕੋਈ ਵੀ ਪਿਓ ਭਾਵੇਂ ਉਹ ਕਿੱਡੀ ਵੀ ਵੱਡੀ ਢੇਰੀ ਦਾ ਮਾਲਕ ਕਿਉਂ ਨਾ ਹੋਵੇ, ਕਿੱਡਾ ਵੱਡਾ ਸਰਦਾਰ ਕਿਉਂ ਨਾ ਹੋਵੇ, ਆਪਦੀ ਧੀ ਨੂੰ ਆਪਦੇ ਘਰੇ ਨਹੀਂ ਬਿਠਾ ਸਕਦਾ। ਪਿਛਲੇ 1.5 ਸਾਲ ਤੋਂ ਮੇਰੀ ਧੀ ਘਰੇ ਬੈਠੀ ਹੈ। ਜਿਹੜਾ 1.5 ਸਾਲ ਉਹਨੇ ਇਸ ਘਰ 'ਚ ਬਿਤਾਇਆ, ਉਹਦਾ ਸਾਰ ਤੱਤ ਇਹ ਹੈ ਕਿ ਕੁੜੀ ਨੂੰ ਸਾੜਨ ਜਾਂ ਗਲ ਘੁੱਟ ਦੇਣ ਤੋਂ ਉਰੇ ਉਰੇ ਉਹਦੇ ਨਾਲ ਸਭ ਕੁਝ ਵਾਪਰ ਚੁੱਕਿਆ। ਜੇ ਦੇਣ ਦਿਵਾਉਣ ਦੀ ਗੱਲ ਕਰੀਏ ਤਾਂ ਜੱਗ ਜਾਣਦਾ ਸਾਰ ਬਹਾਦਰੋ, ਅਸੀਂ ਉਹ ਸਾਰਾ ਲਟਰਮ ਪਟਰਮ ਦਿੱਤਾ ਜਿਸ ਦਾ ਤੁਸੀਂ ਨਾਂ ਵੀ ਲਓ, ਜਿਹੜਾ ਅੱਜ ਤੱਕ ਅਸੀਂ ਖੁਦ ਨਹੀਂ ਵੇਖਿਆ ਸੀ। ਫਿਰ ਦਿਨ ਦਿਹਾੜ ਆਉਣਾ ਜਾਣਾ ਸਾਰਾ ਵਿੱਤੋਂ ਬਾਹਰਾ ਭੁਗਤਾਇਆ ਅਸਾਂ ਨੇ। ਇਹ ਨਵਾਬ ਐਸੇ ਭੁੱਖੜ ਨਿਕਲੇ ਕਿ ਨਿੱਤ ਨਵੀਆਂ ਫਰਮਾਇਸ਼ਾਂ ਪਾਉਣ ਲੱਗੇ। ਮੇਰੀ ਪੜ੍ਹੀ ਲਿਖੀ ਸੂਝਵਾਨ ਤੇ ਹਜ਼ਾਰਾਂ ਨੂੰ ਮੱਤਾਂ ਦੇਣ ਵਾਲੀ ਧੀ ਨੂੰ ਇਹਨਾਂ ਕੋਈ ਕਸਰ ਨਹੀਂ ਛੱਡੀ ਪਾਗਲ ਕਰ ਦੇਣ ਦੀ। ਮੈਨੂੰ ਇਹ ਦੱਸਦਿਆਂ ਸ਼ਰਮ ਆਉਂਦੀ ਹੈ ਕਿ ਕਿਵੇਂ ਇਹਨਾਂ ਨੇ ਇਸ 1.5 ਸਾਲ ਦੇ ਵਕਫੇ 'ਚ ਬੱਚਾ ਨਾ ਹੋਣ ਦਾ ਇਲਜ਼ਾਮ ਮੇਰੀ ਧੀ ਦੇ ਸਿਰ ਲਾਇਆ। ਇਹ ਜੋ ਦੋਸ਼ ਸਰਪੰਚ ਸਾਹਿਬ ਨੇ ਲਾਇਆ ਹੈ ਕਿ ਉਸਨੇ ਕੁੜੀ ਦੇ ਚਪੇੜ ਕੱਢ ਮਾਰੀ, ਸਰਾਸਰ ਗਲਤ ਹੈ। ਇਹ ਐਵੇਂ ਘੜੀ ਘੜਾਈ ਕਹਾਣੀ ਹੈ। ਇੰਨਾ ਸੁਣਦਿਆਂ ਬਲਾਕਾ ਸਿੰਘ ਦੇ ਘਰ ਵਾਲੀ ਗੁੱਸੇ 'ਚ ਮੰਜੇ ਤੋਂ ਉੱਠਦਿਆਂ ਬੋਲੀ ਸੀ, ਨਾ ਇਹ ਘੜੀ ਘੜਾਈ ਕਹਾਣੀ ਹੈ, ਸਰਪੰਚ ਇੱਕਦਮ ਉੱਠਿਆ ਤੇ ਉਹਨੂੰ ਮੁਖਾਤਬ ਹੁੰਦਾ ਬੋਲਿਆ, ਬੀਬੀ ਜੀ ਤੁਸੀਂ ਬੈਠੋ, ਸਰਦਾਰ ਮਿਲਖਾ ਸਿੰਘ ਹੋਰਾਂ ਨੂੰ ਗੱਲ ਪੂਰੀ ਕਰ ਲੈਣ ਦਿਓ। ਪਰ ਮਿਲਖਾ ਸਿੰਘ ਨੇ ਵਿਅੰਗ ਨਾਲ ਕਿਹਾ, ਚਲੋ ਕੋਈ ਨਹੀਂ, ਮੈਂ ਚੁੱਪ ਕਰ ਜਾਂਦਾ ਜੀ, ਇਹਨਾਂ ਨੂੰ ਪੂਰੀ ਕਰਨ ਦਿਓ ਗੱਲ, ਦੱਸ ਲੈਣ ਦਿਓ ਜੋ ਦੱਸਣਾ ਚਾਹੁੰਦੇ ਐ। ਉਹਦੇ ਇੰਨਾ ਕਹਿਣ ਤੇ ਬਲਾਕਾ ਸਿੰਘ ਦੀ ਸਰਦਾਰਨੀ ਫੇਰ ਬੋਲਣ ਲੱਗੀ, ਧੀਏ ਧੀਏ ਕਰਦਿਆਂ ਮੇਰਾ ਮੂੰਹ ਸੁੱਕਦਾ ਸੀ, ਪਰ ਧੀ ਆਖੇ ਤੂੰ ਹੁੰਨੀ ਕੌਣ ਐ, ਮੈਂ ਤੈਨੂੰ ਜਾਣਦੀ ਹਾਂ ਛਿੱਤਰ ਨਾਲ। ਉਹਨੇ ਅੱਖਾਂ ਪੂੰਝੀਆਂ ਤੇ ਸੜਾਕਾ ਜਿਹਾ ਮਾਰਦਿਆਂ ਦੁਬਾਰੇ ਕਹਿਣ ਲੱਗੀ, ਮੇਰੀਆਂ ਧੀਆਂ ਦੋਹਤੀਆਂ ਇਹਨੇ ਨੌਲੀਆਂ, ਸਹੁਰੇ ਦੀ ਦਾੜ੍ਹੀ ਨੂੰ ਹੱਥ ਪਾਉਣੋਂ ਰਹਿ ਗਿਆ ਸੀ, ਹੋਰ ਤਾਂ ਕੁਛ ਨਹੀਂ ਸੀ ਬਚਿਆ। ਇਹ ਨੂੰਹਾਂ ਵਾਲੇ ਚਾਲੇ ਐ। ਨਿਰੰਜਣ ਸਿੰਘ ਸਰਪੰਚਾ ਇਨਸਾਫ ਕਰ, ਇਨਸਾਫ। ਜਿਨ੍ਹਾਂ ਨੇ ਬਸਣਾ ਹੁੰਦਾ ਨਾ, ਉਹਨਾਂ ਦੇ ਇਹ ਚਾਲੇ ਨਹੀਂ ਹੁੰਦੇ। ਅਸੀਂ ਵੀ ਕਦੇ ਨੂੰਹਾਂ ਹੁੰਦੀਆਂ ਸੀ, ਪਰ ਐਂ ਤਾਂ ਕਦੇ ਨਹੀਂ ਸੀ ਅਸੀਂ ਕੀਤਾ। ਠੀਕ ਹੈ ਜੀ, ਠੀਕ ਹੈ, ਤੁਸੀਂ ਬੈਠੋ ਹੁਣ, ਸਰਦਾਰ ਹੋਰਾਂ ਨੂੰ ਗੱਲ ਮੁਕਾਉਣ ਦਿਓ, ਸਰਪੰਚ ਨੇ ਕਿਹਾ ਸੀ। ਕਹਾਣੀਆਂ ਕਾਹਦੀਆਂ ਪਾਉਣੀਆਂ ਸਰਪੰਚਾ, ਤੂੰ ਗੱਲ ਮੁਕਾ, ਇਹ ਤਾਂ ਇਉਂ ਹੀ ਵੱਧਦੀਆਂ ਜਾਣਗੀਆਂ। ਦੋ ਟੁੱਕ ਗੱਲ ਹੈ, ਕੋਈ ਜ਼ਨਾਨੀ ਨਹੀਂ ਚਾਹੁੰਦੀ ਕਿ ਉਹਦਾ ਆਦਮੀ ਐਬੀ ਨਸ਼ਿਆਂ ਦਾ ਮਾਰਿਆ ਤੇ ਘਰ ਵਿੱਚ ਨਾ ਹੋਇਆਂ ਦੇ ਬਰਾਬਰ ਹੋਵੇ। ਉਹ ਇਹ ਵੀ ਨਹੀਂ ਚਾਹੁੰਦੀ ਕਿ ਉਹਦੇ ਮਾਪਿਆਂ ਤੇ ਉਹਦੀ ਸ਼ਾਨ ਦੇ ਖਿਲਾਫ ਬੇਵਜ੍ਹਾ ਕੋਈ ਕੁਝ ਕਹੀ ਜਾਵੇ। ਪੜ੍ਹੀ ਲਿਖੀ ਔਰਤ ਕਦੇ ਵੀ ਨਹੀਂ ਚਾਹੁੰਦੀ। ਉਹ ਮੋਟੇ ਠੁੱਲੇ ਢੰਗ ਨਾਲ ਲਾ ਕੇ ਕੀਤੀਆਂ ਜਾਣ ਵਾਲੀਆਂ ਗੱਲਾਂ ਦਾ ਵਿਰੋਧ ਕਰਦੀ ਹੈ। ਜੇ ਉਹਦੇ ਆਦਮੀ 'ਚ ਸਹੀ ਰਾਹ 'ਤੇ ਆ ਜਾਣ ਦੀ ਗੁੰਜਾਇਸ਼ ਹੋਵੇ ਤਾਂ ਉਹ ਕੋਸ਼ਿਸ਼ ਜ਼ਰੂਰ ਕਰੂਗੀ। ਜੇ ਇਸ ਕੋਸ਼ਿਸ਼ ਦਾ ਬਾਕੀ ਜੀਅ ਬੁਰਾ ਮਨਾਉਣ ਤਾਂ ਉਹ ਗਲਤ ਹੋਣਗੇ। ਮੇਰੀ ਬੇਨਤੀ ਹੈ ਸਭ ਨੂੰ ਕਿ ਇਸ ਘਰ ਦੀ ਸਮੱਸਿਆ ਹੰਕਾਰ ਤੇ ਭੁੱਖ ਦੀ ਹੈ। ਮੈਂ ਕੁੜੀ ਘਰ ਬਹਾ ਕੇ ਖੁਸ਼ ਨਹੀਂ ਹਾਂ। ਇਹ ਸਰਦਾਰ ਛੋਟੀਆਂ ਨਿਗੂਣੀਆਂ ਗੱਲਾਂ ਤੋਂ ਪਰਹੇਜ਼ ਕਰਨ, ਆਪਣੇ ਪਰਿਵਾਰ ਦਾ ਦਿਮਾਗ ਠੀਕ ਕਰਨ। ਧੀਆਂ ਬੇਪਤੀ ਕਰਾਉਣ ਤੇ ਵਾਪਸ ਬੁਲਾਉਣ ਲਈ ਨਹੀਂ ਵਿਆਹੀਆਂ ਜਾਂਦੀਆਂ, ਇੱਜ਼ਤ ਨਾਲ ਵਸਾਉਣ ਵਾਸਤੇ ਵਿਆਹੀਦੀਆਂ ਨੇ। ਮਤਲਬ ਤੁਸੀਂ ਰਾਜ਼ੀਨਾਮੇ ਲਈ ਤਿਆਰ ਹੋ? ਸਰਪੰਚ ਨੇ ਥੋੜ੍ਹਾ ਜਿਹਾ ਚੰਗਾ ਮਹਿਸੂਸ ਕਰਦਿਆਂ ਕਿਹਾ ਸੀ। ਮੈਂ ਹਮੇਸ਼ਾ ਮਸਲਾ ਗੱਲਬਾਤ ਨਾਲ ਨਜਿੱਠਣ ਲਈ ਤਿਆਰ ਰਹਿੰਦਾ ਤੇ ਅੱਜ ਵੀ ਤਿਆਰ ਹਾਂ, ਪਰ ਹੁਣ ਸ਼ਰਤਾਂ ਸਾਡੀਆਂ ਹੋਣਗੀਆਂ, ਉਹਨਾਂ 'ਤੇ ਲਿਖਤੀ ਇਕਰਾਰ ਇਹ ਕਰਨਗੇ। ਕਾਹਦਾ ਲਿਖਤੀ ਇਕਰਾਰ? ਸਰਦਾਰ ਬਲਾਕਾ ਸਿੰਘ ਇੱਕਦਮ ਗੁੱਸੇ 'ਚ ਉੱਠਿਆ। ਕਿਉਂ ਸਾਥੋਂ ਚੋਰੀ ਦਾ ਮਾਲ ਬਰਾਮਦ ਹੋਇਆ ਜੋ ਲਿਖਤੀ ਇਕਰਾਰ ਕਰੀਏ? ਸਰਦਾਰ ਮਿਲਖਾ ਸਿੰਘ ਜੀ, ਸ਼ਾਂਤੀ ਨਾਲ, ਸ਼ਾਂਤੀ ਨਾਲ, ਸਰਪੰਚ ਨੇ ਉਹਨੂੰ ਰੋਕਦਿਆਂ ਕਿਹਾ ਸੀ। ਸਰਪੰਚ ਦਾ ਇਸ਼ਾਰਾ ਪਾ ਕੇ ਬਲਾਕਾ ਸਿੰਘ ਦੁਬਾਰੇ ਬੋਲਣ ਲੱਗਿਆ, ਸਰਦਾਰੋ, ਅਸੀਂ ਰੱਬ ਤੋਂ ਡਰਨ ਵਾਲੇ ਤੇ ਸਿੱਧੇ ਸਾਦੇ ਬੰਦੇ ਹਾਂ। ਮੇਰਾ ਅਮਰੀਕ ਸਿੰਘ ਤਾਂ ਗਊ ਹੈ। ਧੀ ਇਹਨਾਂ ਦੀ ਨੇ ਆਉਂਦਿਆਂ ਹੀ ਉਹਦੇ ਤੇ ਕਾਠੀ ਪਾਉਣੀ ਚਾਹੀ, ਪਰ ਇਹਦੇ 'ਚ ਉਹਨੂੰ ਸਫਲ ਨਹੀਂ ਹੋਣ ਦਿੱਤਾ ਗਿਆ। ਇਹ ਤਾਂ ਚੰਗਾ ਹੋਇਆ ਮੁੰਡਾ ਮੇਰੇ ਕਹਿਣੇ 'ਚ ਹੈ। ਫਿਰ ਜੀ ਜੀ ਨਾਲ ਇਹਨੇ ਬੋਲ ਬੁਲਾਰਾ ਕੀਤਾ, ਅਸੀਂ ਤਾਂ ਸੱਚ ਪੁੱਛੋ ਨੱਕੋ ਨੱਕ ਆ ਚੁੱਕੇ ਹਾਂ। ਪਤਾ ਨਹੀਂ ਕਿਹੜੇ ਲਿਖਤੀ ਇਕਰਾਰ ਦੀ ਗੱਲ ਕਰਦੇ ਆ ਇਹ। ਲਿਖਤੀ ਇਕਰਾਰ ਕਰਨਗੇ ਇਹ ਅੱਜ, ਲਿਖਤੀ ਇਕਰਾਰ। ਲਓ ਜੀ, ਆਹ ਤਾਂ ਉਹੀ ਗੱਲ ਹੋਈ ਅਖੇ ਉਲਟਾ ਚੋਰ ਕੋਤਵਾਲ ਕੋ ਡਾਂਟੇ। ਉਹ ਬੰਦਾ ਜਿਹਦਾ ਨਾਂ ਨਿਧਾਨ ਸਿੰਘ ਸੀ ਬੋਲਿਆ, ਇਹ ਤਾਂ ਪਤਾ ਲੱਗ ਜੂ ਸਰਦਾਰਾ ਕਿ ਚੋਰ ਕੌਣ ਹੈ ਤੇ ਕੋਤਵਾਲ ਕੌਣ ਹੈ। ਬਲਾਕਾ ਸਿੰਘ ਦਾ ਸਮਰਥਕ ਇਸ ਪਾਸਿਓਂ ਕੋਈ ਬੋਲਿਆ ਸੀ। ਲੱਗ ਜੇ ਫਿਰ ਲੱਗਣਾ ਤਾਂ ਪਤਾ। ਨਿਧਾਨ ਸਿੰਘ ਤੋਂ ਰਿਹਾ ਨਾ ਗਿਆ। ਉਹਨੂੰ ਉਹਦੇ ਨਾਲ ਦੇ ਬੰਦੇ ਨੇ ਚੁੰਡੀ ਵੱਢੀ। ਇੱਕ ਮਿੰਟ ਰੁਕ ਕੇ ਜ਼ਰਾ। ਇੱਕ ਤਾਂ ਯਾਰ ਤੂੰ ਮੇਰੀ ਜਾਨ ਖਾ ਲਈ, ਚੁੱਪ ਕਰ ਚੁੱਪ ਕਰ, ਜਦੋਂ ਦਾ ਬੈਠਾ ਉਦੋਂ ਦਾ ਲੱਗੇ, ਮੈਨੂੰ ਬੋਲਣ ਹੀ ਨਹੀਂ ਦਿੰਦਾ। ਨਿਧਾਨ ਸਿੰਘ ਖਿਝ ਕੇ ਨਾਲ ਦੇ ਬੰਦੇ ਨੂੰ ਝਈ ਲੈ ਕੇ ਪਿਆ, ਤੇ ਇੱਕ ਆਹ ਪਤੰਦਰ ਗੱਲ 'ਚ ਗੱਲ ਵਧਾਈ ਜਾਂਦੇ ਨੇ। ਇਹ ਉਹਨੇ ਬਲਾਕਾ ਸਿੰਘ ਹੋਰਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ। ਸਰਪੰਚ ਨੇ ਦਖਲ ਦਿੱਤਾ, ਲੰਮੀਆਂ ਗੱਲਾਂ 'ਚ ਨਾ ਪਈਏ, ਭਾਈਚਾਰੇ 'ਚ ਬੈਠਿਆਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਓਏ ਭੱਠ 'ਚ ਪਵੇ ਭਾਈਚਾਰਾ ਯਾਰ, ਬਲਾਕਾ ਸਿੰਘ ਵੱਟ ਖਾ ਗਿਆ। ਸਾਡਾ ਤਾਂ ਘਰ ਲੂਸਿਆ ਪਿਆ, ਅਸੀਂ ਤਾਂ ਨੱਕੋ ਨੱਕ ਆਏ ਪਏ ਹਾਂ। ਸੱਚ ਪੁੱਛੋ ਅਸੀਂ ਤਾਂ ਇਹ ਬੇੜ ਗਲੋਂ ਲਾਹੁਣ ਲਈ ਰਾਜ਼ੀ ਹਾਂ। ਅਸੀਂ ਵੀ ਤੁਹਾਡੇ ਵਰਗੇ ਸ਼ੋਧਿਆਂ ਦੀ ਧੀ ਵਸਾ ਕੇ ਰਾਜ਼ੀ ਨਹੀਂ। ਧੀ ਦਾ ਮਾਮਲਾ ਸੀ ਸਰਦਾਰ, ਨਹੀਂ ਤਾਂ ਅਸੀਂ ਸਿਰਾਂ ਦੇ ਢੇਰ ਲਾ ਦਿੰਦੇ ਇੱਥੇ। ਮਿਲਖਾ ਸਿੰਘ ਦੇ ਬੁੱਲ੍ਹ ਕੰਬ ਉੱਠੇ ਸੀ। ਨਾ ਇੱਧਰ ਫਿਰ ਚੂੜੀਆਂ ਪਾਈਆਂ ਨੇ, ਭੁਲੇਖੇ 'ਚ ਨਾ ਰਹਿਓ, ਚਾਰ ਬੰਦੂਕੜੀਆਂ ਲਿਆ ਕੇ ਰੋਹ ਜਮਾਉਣ ਦੀ ਲੋੜ ਨਹੀਂ। ਗੱਲ ਕਰਨੀ ਹੈ ਤਾਂ ਸਿੱਧੀ ਕਰੋ, ਨਹੀਂ ਕਰਨੀ ਤਾਂ ਵੱਧ ਘੱਟ ਇੱਥੇ ਕੁਛ ਕਹਿਣਾ ਨਹੀਂ ਚਾਹੀਦਾ। ਬਲਾਕਾ ਸਿੰਘ ਸਿੱਧਾ ਆਪਣੇ ਕੁੜਮ ਮਿਲਖਾ ਸਿੰਘ ਨੂੰ ਮੁਖਾਤਬ ਹੋਇਆ ਸੀ। ਮੈਂ ਕਿਹਾ ਬਈ ਸੁਣੋ ਜ਼ਰਾ, ਚੁੱਪ ਕਰੋ, ਚੁੱਪ, ਸ਼ਾਂਤੀ। ਸਰਪੰਚ ਕੁਰਸੀ ਤੋਂ ਉੱਠਦਾ ਬੋਲਿਆ। ਕਾਮਾ ਰੌਲੀ ਫੇਰ ਛਿੜ ਗਈ ਸੀ। ਸਰਪੰਚ ਨੇ ਹੱਥ ਹਿਲਾ ਕੇ ਹੌਲੀ ਹੌਲੀ ਸਾਰਿਆਂ ਨੂੰ ਸ਼ਾਂਤ ਕਰਨ ਦਾ ਯਤਨ ਕੀਤਾ। ਨਹੀਂ ਲੋੜ ਕੁਝ ਕਹਿਣ ਦੀ। ਬਲਾਕਾ ਸਿੰਘ ਦਾ ਗੁੱਸਾ ਸਿਖਰਾਂ ਤੇ ਸੀ। ਯਾਰੋ ਹੱਦ ਹੋ ਗਈ, ਸਰਦਾਰ ਜੀ ਸਰਦਾਰ ਜੀ ਕਰਨ ਡਏ ਆ ਤੇ ਇਹ ਧਮਕੀਆਂ ਦਿੰਦੇ ਨੇ। ਵਸਾ ਲਓ ਇੱਦਾਂ ਕੁੜੀ, ਜਾਓ, ਨਹੀਂ ਵਸਾਉਂਦੇ, ਕਰੋ ਜੋ ਕਰਦੇ ਹੋ। ਵੱਡੇ ਨਾਡੂ ਖਾਂ ਦੇ ਸਾਲੇ ਆ ਗਏ ਇਹ। ਸਰਪੰਚਾ ਕਹਿ ਦੇ ਇਹਨਾਂ ਨੂੰ ਚੁੱਕ ਲਿਜਾਣ ਆਪਦੀ ਟਿੰਡ ਫੋੜੀ ਜੀ ਇੱਥੋਂ। ਕਮਾਲ ਹੋ ਗਈ ਯਾਰ। ਜੇ ਜਾਵਾਂਗੇ ਤਾਂ ਖਾਲੀ ਹੱਥ ਨਹੀਂ ਜਾਵਾਂਗੇ ਜੱਟਾ। ਤਾਰਾਗੜ੍ਹੀਏ ਸਰਦਾਰਾਂ ਵੱਲੋਂ ਇੱਕ ਗੱਭਰੂ ਬੋਲਿਆ। ਇਹ ਸਾਡੀ ਸ਼ਰਾਫਤ ਹੈ ਸਿੰਘੋ, ਨਹੀਂ ਤਾਂ ਸਿੱਧੇ ਇੱਥੋਂ ਰਾਹੇ ਪਾ ਸਕਦੇ ਸੀ। ਮੁੰਡੇ ਵਾਲਿਆਂ ਦਾ ਇੱਕ ਹਮਾਇਤੀ ਬੋਲਿਆ। ਸਰਪੰਚ ਨੇ ਉੱਚੀ ਨਿੱਘਰ ਆਵਾਜ਼ 'ਚ ਕਿਹਾ, ਸਰਦਾਰੋ, ਜੇ ਗੱਲ ਏਦਾਂ ਹੀ ਮੁਕਾਉਣੀ ਸੀ ਤਾਂ ਫਿਰ ਇਹ ਅਡੰਬਰ ਕਰਨ ਦੀ ਕੀ ਲੋੜ ਸੀ? ਦੋ ਬੰਦੇ ਆਉਂਦੇ ਤੇ ਲੱਗੇ ਲਗਾਏ ਦਾ ਹਿਸਾਬ ਕਰਕੇ ਮਾਮਲਾ ਨਿਬੇੜਦੇ। ਇਹ ਤਾਂ ਫਿਰ ਕੋਈ ਗੱਲ ਹੀ ਨਾ ਹੋਈ। ਇਹ ਗੱਲ ਹੀ ਹੈ ਸਰਪੰਚਾ, ਤੂੰ ਚਿੰਤਾ ਨਾ ਕਰ। ਇੱਕ ਹੋਰ ਮੁੰਡੇ ਵਾਲਿਆਂ ਦਾ ਸਮਰਥਕ ਬੋਲਿਆ ਸੀ। ਚੰਗਾ ਵੀ ਭਰਾਵੋ, ਜਿਵੇਂ ਤੁਸੀਂ ਚਾਹੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੋ ਵੀ ਕਰਨਾ ਅਮਨ ਚੈਨ ਨਾਲ ਕਰੋ। ਮੈਂ ਇਹ ਕਦੇ ਨਹੀਂ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਤੁਸੀਂ ਇੱਜ਼ਤਾਂ ਵਾਲੇ ਸਰਦਾਰ ਹੋ ਤੇ ਬਹਿ ਕੇ ਸਿਰ ਮੇਲ ਕੇ ਢੰਗ ਨਾਲ ਗੱਲ ਨੂੰ ਸਿਰੇ ਲਾਈਏ। ਕੁਛ ਚਿਰ ਅਟਕ ਕੇ ਸਰਪੰਚ ਨੇ ਸਾਰਿਆਂ ਵੱਲ ਨਜ਼ਰ ਮਾਰਦਿਆਂ ਕਿਹਾ, ਇੱਥੇ ਬੈਠਿਆਂ ਹੀ ਨਿਬੇੜਾ ਹੋ ਜੇ ਇਸ ਗੱਲ ਦਾ। ਤਾਰਾਗੜ੍ਹੀਏ ਸਰਦਾਰ ਲੱਗੇ ਲਗਾਏ ਦਾ ਜੋ ਹਰਜਾਨਾ ਪਾਉਣ ਉਹ ਦੱਸ ਦੇਣ, ਦੋਨੇ ਧਿਰਾਂ ਦੀ ਸਹਿਮਤੀ ਤੇ ਗੱਲ ਨਿਬੇੜ ਦਿੰਦੇ ਆ ਫਿਰ। ਮਿਲਖਾ ਸਿਉਂ ਨੇ ਆਪਣੇ ਮੁੰਡੇ ਨੂੰ ਆਵਾਜ਼ ਮਾਰੀ ਤੇ ਕਿਹਾ, ਦੇ ਓਏ ਪੁੱਤਰਾ ਹਰਜ਼ਾਨੇ ਦੀ ਲਿਸਟ, ਲਿਆਓ ਕਾਗਜ਼ ਕਿੱਥੇ ਐ?
ਤੇ ਉਹਨੇ ਜੇਬ 'ਚੋਂ ਤੈਅ ਕੀਤਾ ਹੋਇਆ ਕਾਗਜ਼ ਕੱਢ ਕੇ ਸਰਪੰਚ ਦੇ ਹਵਾਲੇ ਕਰਤਾ। ਅਸੀਂ ਭੁੱਖੇ ਨੰਗੇ ਨਹੀਂ ਆਂ ਸਰਪੰਚਾ, ਬਲਾਕਾ ਸਿੰਘ ਦੀ ਰੋਹ ਭਰੀ ਆਵਾਜ਼ ਆਈ ਸੀ। ਭਾਈਚਾਰਾ ਵੀ ਸੁਣ ਲੈ, ਲੱਗੇ ਲਗਾਏ ਨਾਲੋਂ ਵੱਧ ਦਿਆਂਗੇ। ਤੂੰ ਪੜ੍ਹ ਕੇ ਸੁਣਾ ਕਾਗਜ਼ 'ਤੇ ਲਿਖਿਆ ਕੀ ਹੈ। ਪਰ ਜਦੋਂ ਕਾਗਜ਼ ਪੜ੍ਹਿਆ, ਸਰਪੰਚ ਤਾਂ ਜਿਵੇਂ ਚੌਂਕ ਹੀ ਗਿਆ ਸੀ, ਜਿਵੇਂ ਅੰਨ੍ਹੇ ਖੂਹ 'ਚ ਡਿੱਗ ਪਿਆ ਹੋਵੇ। ਉਹਦੀ ਸਹਿਜ ਤੇ ਸਰਲ ਆਵਾਜ਼ ਕੰਬਦੀ ਤੇ ਡੋਲਦੀ ਪਈ ਸੀ। ਚੁੱਪ ਸੀ ਉਹ, ਉਹਨੂੰ ਕੁਝ ਵੀ ਔੜ ਨਹੀਂ ਰਿਹਾ ਸੀ, ਉਹ ਕੁਝ ਵੀ ਬੋਲ ਨਹੀਂ ਰਿਹਾ ਸੀ। ਤਾਂ ਬਲਾਕਾ ਸਿੰਘ ਗੁੱਸੇ 'ਚ ਆ ਕੇ ਬੋਲਿਆ, ਤੈਨੂੰ ਕੀ ਸੱਪ ਸੁੰਘ ਗਿਆ ਸਰਪੰਚਾ, ਹੁਣ ਬੋਲਦਾ ਕਿਉਂ ਨਹੀਂ? ਜੋ ਕੁਛ ਵੀ ਲਿਖਿਆ ਕਾਗਜ਼ 'ਤੇ ਦੱਸ ਨਾ ਮੈਨੂੰ, ਕੀ ਹਿਸਾਬ ਹੈ? ਹਿਸਾਬ ਕਿਤਾਬ ਅਸੀਂ ਕਰਾਂਗੇ, ਭੱਜਦੇ ਹਾਂ ਅਸੀਂ ਕਿਤੇ ਹਿਸਾਬ ਕਿਤਾਬ ਤੋਂ? ਨਹੀਂ ਹੋ ਸਕਦਾ ਇਹ ਹਿਸਾਬ ਕਿਤਾਬ, ਸਰਪੰਚ ਹਾਲੇ ਵੀ ਬਜ਼ਿੱਦ ਸੀ। ਕਿਉਂ ਨਹੀਂ ਹੋ ਸਕਦਾ, ਅਵੱਸ਼ ਹੋਊਗਾ, ਬਲਾਕਾ ਸਿੰਘ ਨੇ ਫੰਕਾਰਾ ਮਾਰਿਆ ਸੀ। ਸਰਦਾਰ ਬਲਾਕਾ ਸਿੰਘ ਜੀ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ, ਇਹ ਹਿਸਾਬ ਇਸ ਤਰ੍ਹਾਂ ਨਹੀਂ ਹੋ ਸਕਦਾ, ਐਵੇਂ ਤੁਸੀਂ ਜ਼ਿੱਦ ਨਾ ਫੜੀ ਜਾਓ। ਤੁਸੀਂ ਆਹ ਕਾਗਜ਼ ਦਾ ਟੁਕੜਾ ਮੈਨੂੰ ਫੜਾਓ, ਕੀ ਲਿਖਿਆ ਇਹਦੇ 'ਤੇ? ਕਾਗਜ਼ ਦਾ ਉਹ ਟੁਕੜਾ ਬਲਾਕਾ ਸਿੰਘ ਨੂੰ ਦਿੰਦਿਆਂ ਸਰਪੰਚ ਬੋਲਿਆ ਸੀ, ਇਹਨਾਂ ਨੇ ਲਿਖਿਆ ਹੈ ਕਿ 1.5 ਸਾਲ ਸਾਡੀ ਕੁੜੀ ਇੱਥੇ ਵਸੀ ਹੈ, 1.5 ਸਾਲ ਸਾਡੀ ਕੁੜੀ ਦੀ ਇੱਜ਼ਤ ਇੱਥੇ ਰੋਲੀ ਗਈ ਹੈ ਇਸ ਘਰ 'ਚ। ਉਹਦੇ ਇਵਜ਼ਾਨੇ 'ਚ ਅਸੀਂ ਇਹਨਾਂ ਦੀ, ਜਾਣੀ ਕਿ ਤੁਹਾਡੀ ਬਲਾਕਾ ਸਿਆਂ ਕੁੜੀ 1-1.5 ਸਾਲ ਵਾਸਤੇ ਰੱਖਾਂਗੇ। ਇੰਨਾ ਕਹਿ ਕੇ ਸਰਪੰਚ ਬਹਿ ਗਿਆ। ਕੀ ਕਿਹਾ? ਇੱਕ ਰਲਵੀਂ ਰੋਹ ਭਰੀ ਆਵਾਜ਼ ਉੱਭਰੀ ਸੀ। ਸਰਪੰਚ ਨੇ ਕਿਹਾ, ਜੋ ਕੁਝ ਕਿਹਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਤਾ, ਮੈਥੋਂ ਤਾਂ ਦੁਬਾਰੇ ਇਹ ਕਿਹਾ ਵੀ ਨਹੀਂ ਜਾਂਦਾ। ਇਹਨਾਂ ਨੇ ਲਿਖਿਆ ਕਿ 1.5 ਸਾਲ ਸਾਡੀ ਕੁੜੀ ਇੱਥੇ ਰਹੀ ਹੈ, ਅਸੀਂ ਹੋਰ ਕੁਛ ਨਹੀਂ ਲੈਣਾ, ਉਹਦੇ ਇਵਜ਼ ਦੇ ਵਿੱਚ ਤੁਸੀਂ 1.5 ਸਾਲ ਆਪਦੀ ਕੁੜੀ ਸਾਨੂੰ ਦਿਓ, ਹਿਸਾਬ ਬਰਾਬਰ ਹੋ ਜਾਊਗਾ। ਓ ਹੋ ਹੋ, ਇਹ ਕੀ ਗੱਲ ਬਣੀ? ਸਾਰੇ ਪਾਸੇ ਇੱਕਦਮ ਸ਼ੋਰ ਜਿਹਾ ਮੱਚ ਗਿਆ। ਸਾਰੇ ਹੱਲਾ ਗੁੱਲਾ ਜਿਹਾ ਹੋਣ ਲੱਗ ਪਿਆ। ਦੋਨਾਂ ਪਾਸਿਆਂ ਦੇ ਬੰਦੇ ਡਾਂਗਾਂ ਗੰਡਾਸੇ ਲੈ ਕੇ ਖੜ੍ਹੇ ਹੋ ਗਏ। ਰਾਫਲਾਂ ਵਾਲਿਆਂ ਨੇ ਬੁਲਟ ਮਾਰ ਲਏ। ਪਰ ਸਰਦਾਰ ਬਲਾਕਾ ਸਿੰਘ ਉੱਠਿਆ ਤੇ ਸਾਰੇ ਪਾਸੇ ਚੁੱਪ ਰਹਿਣ ਦਾ ਇਸ਼ਾਰਾ ਕਰਦਿਆਂ ਬੋਲਿਆ। ਹੁਣ ਉਹਦਾ ਤਣਿਆ ਤੇ ਗੁਸੈਲ ਚਿਹਰਾ ਢਿੱਲਾ ਸੀ। ਕਾਗਜ਼ ਦਾ ਉਹ ਟੁਕੜਾ ਪਾੜਦਿਆਂ ਤੇ ਸੁੱਟਦਿਆਂ ਉਹਨੇ ਹੱਥ ਜੋੜੇ ਤੇ ਕਹਿਣ ਲੱਗਿਆ, ਅਸੀਂ ਕੁੜੀ ਵਸਾਵਾਂਗੇ, ਸਾਡੀ ਉਹ ਧੀ ਹੈ ਸਰਦਾਰ ਸਾਹਿਬ। ਸ਼ਰਤਾਂ ਤਾਰਾਗੜ੍ਹੀਏ ਸਰਦਾਰ ਦੇ ਦੇਣ, ਅਸੀਂ ਅੱਖਾਂ ਮੀਟ ਕੇ ਉਹਨਾਂ 'ਤੇ ਦਸਤਖਤ ਕਰਾਂਗੇ, ਪਰ ਕੁੜੀ ਨੂੰ ਅਸੀਂ ਵਸਾਵਾਂਗੇ, 100% ਵਸਾਵਾਂਗੇ। ਧੰਨਵਾਦ ਦੋਸਤੋ।